ਅਸੀਂ ਅੱਜ ਦੀ ਇਹ ਪ੍ਰੈਸ ਕਾਨਫਰੰਸ ਮੌਜੂਦਾ ਪਾਰਲੀਮੈਂਟਰੀ ਚੋਣਾਂ ਦੇ ਸੰਬੰਧ ਵਿੱਚ ਕਰ ਰਹੇ ਹਾਂ। ਸਾਡੀ ਪਾਰਟੀ ਦਾ ਇਹ ਵਿਚਾਰ ਹੈ ਕਿ ਭਾਰਤੀ ਜਨਤਾ ਪਾਰਟੀ ਇਸ ਦੇਸ਼ ਦੇ ਵਿੱਚ ਇੱਕ ਮੁਕੰਮਲ ਫਾਂਸ਼ੀ ਫਾਸ਼ੀਵਾਦੀ ਢਾਂਚਾ ਜਿਹੜਾ ਉਹ ਕਾਇਮ ਕਰਨਾ ਚਾਹੁੰਦੀ ਹੈ। ਇਸ ਤੋਂ ਪਹਿਲਾਂ ਉਸਨੇ ਫਾਸ਼ੀਵਾਦੀ ਹਮਲਿਆਂ ਦਾ ਦੌਰ ਹੈ ਜਿਹੜਾ ਸ਼ੁਰੂ ਕੀਤਾ ਵੀਹ ਸੌ ਚੌਦਾਂ ਦੇ ਵਿੱਚ ਅਤੇ ਵੀਹ ਸੌ ਉੱਨੀ ਦੇ ਵਿੱਚ ਆ ਕੇ ਉਸ ਨੂੰ ਹੋਰ ਤੇਜ਼ ਕਰਦਿਆਂ ਹੋਇਆਂ ਉਸ ਨੂੰ ਅੱਗੇ ਵਧਾਇਆ। ਪਹਿਲਾਂ ਉਹਨੇ ਵਿੱਦਿਅਕ ਸੰਸਥਾਵਾਂ ਦੇ ਉੱਤੇ, ਸੱਭਿਅਕ ਸੰਸਥਾਵਾਂ ਦੇ ਉੱਤੇ ਆਪਣੇ ਬੰਦੇ ਉਹ ਨਿਯੁਕਤ ਕੀਤੇ ਅਤੇ ਇਸੇ ਤਰ੍ਹਾਂ ਯੂਨੀਵਰਸਿਟੀਆਂ ਦੇ ਵਿੱਚ ਨਿਯੁਕਤ ਕੀਤੇ ਔਰ ਉੱਨੀ ਸੌ ਉੱਨੀ ਵਿੱਚ ਆ ਕੇ ਉਸਨੇ ਵੀਹ ਸੌ ਉੱਨੀ ਵਿੱਚ ਆ ਕੇ ਉਸਨੇ ਜੰਮੂ ਕਸ਼ਮੀਰ ਦਾ ਦਰਜਾ ਜਿਹੜਾ ਉਹ ਖਤਮ ਕੀਤਾ ਔਰ ਤਿੰਨ ਤਲਾਕ ਹੈ ਜਿਹੜੇ ਉਹ ਕਾਨੂੰਨ ਨੂੰ ਖਤਮ ਕੀਤਾ। ਬਾਅਦ ਦੇ ਵਿੱਚ ਬਾਅਦ ਦੇ ਵਿੱਚ ਉਹਨਾਂ ਨੇ ਤਿੰਨੇ ਜਿਹੜੇ ਅਪਰਾਧਿਕ ਕਾਨੂੰਨ ਹੈ, ਐਵੀਡੈਂਸ ਕਾਨੂੰਨ ਹੈ, ਇਹਨਾਂ ਨੂੰ ਇਹ ਕਹਿ ਕੇ ਕਿ ਅੰਗਰੇਜ਼ਾਂ ਦੇ ਜ਼ਮਾਨੇ ਦੇ ਆ, ਇਹਨਾਂ ਨੂੰ ਹੋਰ ਜ਼ਿਆਦਾ ਰਿਪਰੈਸਿਵ, ਦਮਨਕਾਰੀ ਬਣਾਇਆ ਔਰ ਇਸ ਤਰ੍ਹਾਂ ਅੱਗੇ ਤੋਂ ਅੱਗੇ ਉਹ ਕਦਮ ਦਾ ਕਦਮ ਇਹ ਇਸ ਢਾਂਚੇ ਨੂੰ ਹੋਰ ਜ਼ਿਆਦਾ ਰਿਪਰੈਸਿਵ ਬਣਾਉਣਾ ਚਾਹੁੰਦੇ ਆ ਅਤੇ ਉਹਦੇ ਲਈ ਘੱਟ ਗਿਣਤੀਆਂ, ਖਾਸ ਤੌਰ 'ਤੇ ਮੁਸਲਿਮ, ਕ੍ਰਿਸਚਨ, ਇਹਨਾਂ ਦੇ ਲਈ ਇਹ ਸਾਰੀ ਸਥਿਤੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਗੰਭੀਰ ਹੋ ਰਹੀ ਹੈ। ਅਤੇ ਕਿਉਂਕਿ ਜਿਹੜਾ ਫਾਸ਼ੀ ਪ੍ਰਬੰਧ ਹੈ ਉਹ ਕਦੇ ਕਿਸੇ ਵੀ ਮਿਹਨਤਕਸ਼ ਲੋਕਾਂ ਦੇ, ਕਿਸੇ ਵੀ ਕੌਮ ਦੇ, ਕਿਸੇ ਵੀ ਕੌਮਾਂ ਦੇ ਸਮੂਹ ਦੇ ਹਿੱਤ ਵਿੱਚ ਨਹੀਂ ਹੁੰਦਾ, ਤਾਂ ਉਹ ਜ਼ਿਆਦਾ ਤੋਂ ਜ਼ਿਆਦਾ ਦਮਨਕਾਰੀ ਢਾਂਚਾ ਜਿਹੜਾ ਉਹ ਪੈਦਾ ਕਰਦਾ, ਉਸ ਨੂੰ ਲਾਗੂ ਕਰਦਾ। ਇਸ ਕਰਕੇ ਜੇ ਇਸ ਦੇਸ਼ ਦਾ ਜਿਹੋ ਜਿਹਾ ਸੰਵਿਧਾਨ ਹੈ, ਉਹ ਧਰਮ ਨਿਰਪੱਖਤਾ ਦਾ ਇੱਕ ਹੱਦ ਤੱਕ ਜਿਹੜਾ ਉਹਦਾ ਯਕੀਨ ਦਵਾਉਂਦਾ, ਇੱਕ ਹੱਦ ਤੱਕ ਉਹ ਫੈਡਰਲਿਜ਼ਮ ਨੂੰ ਹੋਲਡ ਹੋਲਡ ਕਰਦਾ, ਇਹਨਾਂ ਸਾਰੀਆਂ ਚੀਜ਼ਾਂ ਨੂੰ ਬਚਾ ਕੇ ਰੱਖਣ ਦੇ ਲਈ ਜਮਹੂਰੀਅਤ ਜਮਹੂਰੀ ਅਧਿਕਾਰਾਂ ਦੀ ਗੱਲ ਕਰਦਾ, ਇਹਨਾਂ ਨੂੰ ਸਾਰਿਆਂ ਨੂੰ ਬਚਾ ਕੇ ਰੱਖਣ ਲਈ ਇਹ ਜ਼ਰੂਰੀ ਹੈ ਕਿ ਇਸ ਨੂੰ ਇਸ ਪਾਰਟੀ ਨੂੰ ਮੁੜ ਕੇ ਸੱਤਾ ਵਿੱਚ ਆਉਣ ਤੋਂ ਰੋਕਿਆ ਜਾਵੇ। ਤੋ ਇਹਦੇ ਲਈ ਅਸੀਂ ਇਹ ਨਾਅਰਾ ਦਿੱਤਾ, ਲੋਕਾਂ ਨੂੰ ਇਹ ਅਪੀਲ ਕਰ ਰਹੇ ਹਾਂ ਕਿ ਉਹ ਇਸ ਨੂੰ ਹਾਰ ਦੇਣ, ਇਹਨੂੰ ਵੋਟਾਂ ਨਾ ਪਾਉਣ, ਇਸ ਨੂੰ ਇਲੈਕਸ਼ਨ ਦੇ ਵਿੱਚ ਵੀ ਆਪੋ ਇਹਨੂੰ ਵਿਰੋਧਤਾ ਕਰਨ ਇਸ ਦੀ, ਔਰ ਜਿਹੜੀਆਂ ਦੂਜੀਆਂ ਪਾਰਟੀਆਂ ਉਹਨਾਂ ਨੂੰ ਸਿਰਫ ਸਵਾਲ ਕਰਨ, ਸਵਾਲ ਕਰਕੇ ਉਹਨਾਂ ਦੀਆਂ ਨੀਤੀਆਂ ਅੱਗੇ ਜੋ ਰਹੀਆਂ ਜਦੋਂ ਸੱਤਾ ਵਿੱਚ ਨਹੀਂ ਸੀ ਹੁੰਦੇ, ਜੇ ਉਹ ਸੱਤਾ ਵਿੱਚ ਆਉਣ ਤਾਂ ਉਹ ਕੀ ਕਰਨਗੇ, ਜਿਹੜੇ ਵਾਅਦੇ ਪਹਿਲਾਂ ਪੂਰੇ ਕੀਤੇ ਵਾਅਦੇ ਕੀਤੇ ਸੀ ਉਹ ਪੂਰੇ ਕਿਉਂ ਨਹੀਂ ਕੀਤੇ, ਇਹਨਾਂ ਸਾਰਿਆਂ ਦੇ ਉੱਤੇ ਉਹਨਾਂ ਨੂੰ ਪ੍ਰਸ਼ਨ ਕਰਨ ਔਰ ਲੋਕਾਂ ਨੂੰ ਇਹ ਵੀ ਸਮਝਾਉਣ ਕਿ ਪਾਰਟੀਆਂ ਦੇ ਬਦਲ ਜਾਣ ਦੇ ਨਾਲ ਸਾਰਾ ਸਿਸਟਮ ਹੈ ਜਿਹੜਾ ਉਹਦੇ 'ਚ ਉਹ ਨਹੀਂ ਬਦਲ ਜਾਂਦਾ ਔਰ ਉਹਦੇ 'ਚ ਬਹੁਤ ਤਰੱਕੀ ਹੋਣ ਦੀ ਸੰਭਾਵਨਾ ਨਹੀਂ ਰਹਿੰਦੀ। ਇਹਦੇ ਲਈ ਸਾਰਾ ਬੁਨਿਆਦੀ ਢਾਂਚਾ ਬਦਲਿਆ ਜਾਣਾ ਚਾਹੀਦਾ। ਤੋ ਇਹ ਸਾਰੀਆਂ ਤਿੰਨਾਂ ਪੁਆਇੰਟਾਂ ਦੇ ਉੱਤੇ ਅਸੀਂ ਆਪਣੀ ਜਿਹੜੀ ਚੋਣਾਂ ਦੀ ਕੰਪੇਨ ਹੈ, ਇਸ ਨੂੰ ਲਾਗੂ ਕਰਾਂਗੇ। ਅਸੀਂ ਅੱਜ ਦੀ ਇਹ ਪ੍ਰੈਸ ਕਾਨਫਰੰਸ ਮੌਜੂਦਾ ਪਾਰਲੀਮੈਂਟਰੀ ਚੋਣਾਂ ਦੇ ਸੰਬੰਧ ਵਿੱਚ ਕਰ ਰਹੇ ਹਾਂ। ਸਾਡੀ ਪਾਰਟੀ ਦਾ ਇਹ ਵਿਚਾਰ ਹੈ ਕਿ ਭਾਰਤੀ ਜਨਤਾ ਪਾਰਟੀ ਇਸ ਦੇਸ਼ ਦੇ ਵਿੱਚ ਇੱਕ ਮੁਕੰਮਲ ਫਾਂਸੀ ਫਾਸ਼ੀਵਾਦੀ ਢਾਂਚਾ ਜਿਹੜਾ ਉਹ ਕਾਇਮ ਕਰਨਾ ਚਾਹੁੰਦੀ ਹੈ। ਇਸ ਤੋਂ ਪਹਿਲਾਂ ਉਸਨੇ ਫਾਸ਼ੀਵਾਦੀ ਹਮਲਿਆਂ ਦਾ ਦੌਰ ਹੈ ਜਿਹੜਾ ਸ਼ੁਰੂ ਕੀਤਾ ਵੀਹ ਸੌ ਚੌਦਾਂ ਦੇ ਵਿੱਚ ਤੇ ਵੀਹ ਸੌ ਉੱਨੀ ਦੇ ਵਿੱਚ ਆ ਕੇ ਉਸ ਨੂੰ ਹੋਰ ਤੇਜ਼ ਕਰਦਿਆਂ ਹੋਇਆਂ ਉਸ ਨੂੰ ਅੱਗੇ ਵਧਾਇਆ। ਪਹਿਲਾਂ ਉਹਨੇ ਵਿੱਦਿਅਕ ਸੰਸਥਾਵਾਂ ਦੇ ਉੱਤੇ, ਸੱਭਿਅਕ ਸੰਸਥਾਵਾਂ ਦੇ ਉੱਤੇ ਆਪਣੇ ਬੰਦੇ ਉਹ ਨਿਯੁਕਤ ਕੀਤੇ ਤੇ ਇਸੇ ਤਰ੍ਹਾਂ ਯੂਨੀਵਰਸਿਟੀਆਂ ਦੇ ਵਿੱਚ ਨਿਯੁਕਤ ਕੀਤੇ ਔਰ ਉੱਨੀ ਸੌ ਉੱਨੀ ਵਿੱਚ ਆ ਕੇ ਉਸਨੇ ਵੀਹ ਸੌ ਉੱਨੀ ਵਿੱਚ ਆ ਕੇ ਉਸਨੇ ਜੰਮੂ ਕਸ਼ਮੀਰ ਦਾ ਦਰਜਾ ਜਿਹੜਾ ਉਹ ਖਤਮ ਕੀਤਾ ਔਰ ਤਿੰਨ ਤਲਾਕ ਹੈ ਜਿਹੜੇ ਉਹ ਕਾਨੂੰਨ ਨੂੰ ਖਤਮ ਕੀਤਾ। ਬਾਅਦ ਦੇ ਵਿੱਚ ਬਾਅਦ ਦੇ ਵਿੱਚ ਉਹਨਾਂ ਨੇ ਤਿੰਨੇ ਜਿਹੜੇ ਅਪਰਾਧਿਕ ਕਾਨੂੰਨ ਹੈ, ਐਵੀਡੈਂਸ ਕਾਨੂੰਨ ਹੈ, ਇਹਨਾਂ ਨੂੰ ਇਹ ਕਹਿ ਕੇ ਕਿ ਅੰਗਰੇਜ਼ਾਂ ਦੇ ਜ਼ਮਾਨੇ ਦੇ ਆ, ਇਹਨਾਂ ਨੂੰ ਹੋਰ ਜ਼ਿਆਦਾ ਰਿਪਰੈਸਿਵ, ਦਮਨਕਾਰੀ ਬਣਾਇਆ ਔਰ ਇਸ ਤਰ੍ਹਾਂ ਅੱਗੇ ਤੋਂ ਅੱਗੇ ਉਹ ਕਦਮ ਦਾ ਕਦਮ ਇਹ ਇਸ ਢਾਂਚੇ ਨੂੰ ਹੋਰ ਜ਼ਿਆਦਾ ਰਿਪਰੈਸਿਵ ਬਣਾਉਣਾ ਚਾਹੁੰਦੇ ਆ ਤੇ ਉਹਦੇ ਲਈ ਘੱਟ ਗਿਣਤੀਆਂ, ਖਾਸ ਤੌਰ 'ਤੇ ਮੁਸਲਿਮ, ਕ੍ਰਿਸਚਨ, ਇਹਨਾਂ ਦੇ ਲਈ ਇਹ ਸਾਰੀ ਸਥਿਤੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਗੰਭੀਰ ਹੋ ਰਹੀ ਹੈ। ਤੇ ਕਿਉਂਕਿ ਜਿਹੜਾ ਫਾਸ਼ੀ ਪ੍ਰਬੰਧ ਹੈ ਉਹ ਕਦੇ ਕਿਸੇ ਵੀ ਮਿਹਨਤਕਸ਼ ਲੋਕਾਂ ਦੇ, ਕਿਸੇ ਵੀ ਕੌਮ ਦੇ, ਕਿਸੇ ਵੀ ਕੌਮਾਂ ਦੇ ਸਮੂਹ ਦੇ ਹਿੱਤ ਵਿੱਚ ਨਹੀਂ ਹੁੰਦਾ। ਤਾਂ ਉਹ ਜ਼ਿਆਦਾ ਤੋਂ ਜ਼ਿਆਦਾ ਦਮਨਕਾਰੀ ਢਾਂਚਾ ਜਿਹੜਾ ਉਹ ਪੈਦਾ ਕਰਦਾ, ਉਸ ਨੂੰ ਲਾਗੂ ਕਰਦਾ। ਇਸ ਕਰਕੇ ਜੇ ਇਸ ਦੇਸ਼ ਦਾ ਜਿਹੋ ਜਿਹਾ ਸੰਵਿਧਾਨ ਹੈ, ਉਹ ਧਰਮ ਨਿਰਪੱਖਤਾ ਦਾ ਇੱਕ ਹੱਦ ਤੱਕ ਜਿਹੜਾ ਉਹਦਾ ਯਕੀਨ ਦਵਾਉਂਦਾ, ਇੱਕ ਹੱਦ ਤੱਕ ਉਹ ਫੈਡਰਲਿਜ਼ਮ ਨੂੰ ਹੋਲਡ ਹੋਲਡ ਕਰਦਾ, ਇਹਨਾਂ ਸਾਰੀਆਂ ਚੀਜ਼ਾਂ ਨੂੰ ਬਚਾ ਕੇ ਰੱਖਣ ਦੇ ਲਈ, ਜਮਹੂਰੀਅਤ ਜਮਹੂਰੀ ਅਧਿਕਾਰਾਂ ਦੀ ਗੱਲ ਕਰਦਾ, ਇਹਨਾਂ ਨੂੰ ਸਾਰਿਆਂ ਨੂੰ ਬਚਾ ਕੇ ਰੱਖਣ ਲਈ ਇਹ ਜ਼ਰੂਰੀ ਹੈ ਕਿ ਇਸ ਨੂੰ ਇਸ ਪਾਰਟੀ ਨੂੰ ਮੁੜ ਕੇ ਸੱਤਾ ਵਿੱਚ ਆਉਣ ਤੋਂ ਰੋਕਿਆ ਜਾਵੇ। ਤੋ ਇਹਦੇ ਲਈ ਅਸੀਂ ਇਹ ਨਾਅਰਾ ਦਿੱਤਾ, ਲੋਕਾਂ ਨੂੰ ਇਹ ਅਪੀਲ ਕਰ ਰਹੇ ਹਾਂ ਕਿ ਉਹ ਇਸ ਨੂੰ ਹਾਰ ਦੇਣ, ਇਹਨੂੰ ਵੋਟਾਂ ਨਾ ਪਾਉਣ, ਇਸ ਨੂੰ ਇਲੈਕਸ਼ਨ ਦੇ ਵਿੱਚ ਵੀ ਆਪੋ ਇਹਨੂੰ ਵਿਰੋਧਤਾ ਕਰਨ ਇਸ ਦੀ, ਔਰ ਜਿਹੜੀਆਂ ਦੂਜੀਆਂ ਪਾਰਟੀਆਂ ਉਹਨਾਂ ਨੂੰ ਸਿਰਫ ਸਵਾਲ ਕਰਨ, ਸਵਾਲ ਕਰਕੇ ਉਹਨਾਂ ਦੀਆਂ ਨੀਤੀਆਂ ਅੱਗੇ ਜੋ ਰਹੀਆਂ ਜਦੋਂ ਸੱਤਾ ਵਿੱਚ ਨਹੀਂ ਸੀ ਹੁੰਦੇ, ਜੇ ਉਹ ਸੱਤਾ ਵਿੱਚ ਆਉਣ ਤਾਂ ਉਹ ਕੀ ਕਰਨਗੇ, ਜਿਹੜੇ ਵਾਅਦੇ ਪਹਿਲਾਂ ਪੂਰੇ ਕੀਤੇ ਵਾਅਦੇ ਕੀਤੇ ਸੀ ਉਹ ਪੂਰੇ ਕਿਉਂ ਨਹੀਂ ਕੀਤੇ, ਇਹਨਾਂ ਸਾਰਿਆਂ ਦੇ ਉੱਤੇ ਉਹਨਾਂ ਨੂੰ ਪ੍ਰਸ਼ਨ ਕਰਨ ਔਰ ਲੋਕਾਂ ਨੂੰ ਇਹ ਵੀ ਸਮਝਾਉਣ ਕਿ ਪਾਰਟੀਆਂ ਦੇ ਬਦਲ ਜਾਣ ਦੇ ਨਾਲ ਸਾਰਾ ਸਿਸਟਮ ਹੈ ਜਿਹੜਾ ਉਹਦੇ 'ਚ ਉਹ ਨਹੀਂ ਬਦਲ ਜਾਂਦਾ ਔਰ ਉਹਦੇ 'ਚ ਬਹੁਤ ਤਰੱਕੀ ਹੋਣ ਦੀ ਸੰਭਾਵਨਾ ਨਹੀਂ ਰਹਿੰਦੀ। ਇਹਦੇ ਲਈ ਸਾਰਾ ਬੁਨਿਆਦੀ ਢਾਂਚਾ ਬਦਲਿਆ ਜਾਣਾ ਚਾਹੀਦਾ। ਤੋ ਇਹ ਸਾਰੀਆਂ ਤਿੰਨਾਂ ਪੁਆਇੰਟਾਂ ਦੇ ਉੱਤੇ ਅਸੀਂ ਆਪਣੀ ਜਿਹੜੀ ਚੋਣਾਂ ਦੀ ਕੰਪੇਨ ਹੈ ਇਸ ਨੂੰ ਲਾਗੂ ਕਰਾਂਗੇ।